ਨਿੱਕੇ ਨੰਬਰ ਮਹਿੰਗੇ ਮੁੱਲ ਤੇ, ਚੜ੍ਹੇ ਨੇ ਮਹਿੰਗੀਆਂ ਕਾਰਾਂ ਤੇ। ਨਿੱਕੇ ਨੰਬਰ ਮਹਿੰਗੇ ਮੁੱਲ ਤੇ, ਚੜ੍ਹੇ ਨੇ ਮਹਿੰਗੀਆਂ ਕਾਰਾਂ ਤੇ।
ਮੈਂ ਰਵੀ ਕਾਂਤਾ, ਸ਼ੁਭਾਂਗੀ ਸੈਲੂਨ ਅਕੈਡਮੀ ਦੀ ਓਨਰ ਹਾਂ ਤੇ ਇਹ ਮੇਰੇ ਸਟਾਫ ਮੈਂਬਰਸ ਨੇ। ਸਾਡਾ ਜਿਹੜਾ ਸੈਲੂਨ ਹੈ, ਰੋਪੜ ਰੋਡ ਦੇ ਉੱਤੇ ਹੈਗਾ ਹੈ ਤੇ ਇਸ ਸੈਲੂਨ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਫੈਸਿਲਿਟੀਜ਼ ਹੈਗੀਆਂ ਨੇ, ਹਰ ਇੱਕ ਤਰ੍ਹਾਂ ਦਾ ਸਰਵਿਸਿਜ਼ ਪ੍ਰੋਵਾਈਡ ਕੀਤੀ ਜਾਂਦੀ ਹੈ। ਹਾਈਡਰਾ ਫੇਸ਼ੀਅਲ ਜਿਸ ਤਰ੍ਹਾਂ ਹੋ ਗਿਆ ਔਰ ਨੇਲ ਐਕਸਟੈਂਸ਼ਨਸ ਹੋ ਗਏ, ਨੇਲ ਐਕਸਟੈਂਸ਼ਨਸ 7 ਟਾਈਪਸ ਦੇ ਨੇਲ ਐਕਸਟੈਂਸ਼ਨਸ ਨੇ। ਉਸ ਤੋਂ ਇਲਾਵਾ ਆਈਲੈਸ਼ਸ ਐਕਸਟੈਂਸ਼ਨਸ, ਹੇਅਰ ਐਕਸਟੈਂਸ਼ਨਸ, ਹਰ ਇੱਕ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਹੈ। ਔਰ ਉਸ ਤੋਂ ਇਲਾਵਾ ਇੱਥੇ ਕੋਰਸਿਸ ਵੀ ਪ੍ਰੋਵਾਈਡ ਨੇ, ਜੋ 3 ਮੰਥ ਦੇ ਕੋਰਸਿਸ ਤੋਂ ਸਟਾਰਟਡ ਨੇ। 3 ਮੰਥ ਦਾ ਕੋਰਸ ਹੈ, ਉਸ ਤੋਂ ਇਲਾਵਾ 6 ਮੰਥ ਦੇ ਕੋਰਸਿਸ ਨੇ ਔਰ ਉਸ ਤੋਂ ਇਲਾਵਾ 1 ਈਅਰ ਦੇ ਡਿਪਲੋਮਾਜ਼ ਨੇ। ਔਰ ਇਹ ਸੈਲੂਨ ਰਜਿਸਟਰਡ ਹੈ, ਗਵਰਨਮੈਂਟ ਰਜਿਸਟਰਡ ਹੈ। ਉਸ ਤੋਂ ਇਲਾਵਾ ਇਸ ਸੈਲੂਨ ਦੇ ਜਿਹੜੇ ਸਰਟੀਫਿਕੇਟ ਹੈ, ਉਹ ਇੰਟਰਨੈਸ਼ਨਲ ਵੈਰੀਫਾਈਡ ਸਰਟੀਫਿਕੇਸ਼ਨਸ ਅਸੀਂ ਜੋ ਪ੍ਰੋਵਾਈਡ ਕਰਦੇ ਆ, ਉਹ ਦਿੱਤੇ ਜਾਂਦੇ ਨੇ। ਤੇ ਸੈਲੂਨ ਦੇ ਵਿੱਚ ਅੱਛੀਆਂ ਫੈਸਿਲਿਟੀਜ਼ ਹੈ, ਹਰ ਤਰ੍ਹਾਂ ਦੀ ਫੈਸਿਲਿਟੀਜ਼ ਹੈ। ਤੇ ਪਲੀਜ਼ ਆਈਏ ਤੇ ਸਾਨੂੰ ਮੌਕਾ ਦਿਓ ਸਰਵਿਸਿਜ਼ ਦਾ ਕਿ ਅਸੀਂ ਤੁਹਾਡੇ ਲਈ ਸੇਵਾ ਕਰੀਏ ਤੇ ਤੁਹਾਡੀਆਂ ਸਰਵਿਸਿਜ਼ ਨੂੰ ਦੇਖੋ ਕਿ ਹਾਂ, ਅਸੀਂ ਬੈਟਰ ਹਾਂ। ਅਸੀਂ ਬਾਕੀਆਂ ਨੂੰ ਮਾੜਾ ਨਹੀਂ ਕਹਿੰਦੇ, ਲੇਕਿਨ ਅਸੀਂ ਕੁਝ ਬੈਟਰ ਹਾਂ। ਤੇ ਇਹ ਜੋ ਅਸੀਂ ਅੱਜ ਇਕੱਠੇ ਹੋਏ ਆ ਸਾਰੇ ਜਣੇ, ਅਸੀਂ ਤੀਜ ਦਾ ਇੱਕ ਫੈਸਟੀਵਲ ਮਨਾਉਣ ਵਾਸਤੇ ਸਾਰੇ ਜਣੇ ਇਕੱਠੇ ਹੋਏ ਆ। ਇਹਦੇ ਵਿੱਚ ਪੰਜਾਬ ਇਸਤਰੀ ਸਭਾ ਦੇ ਬਲਾਕ ਮਾਛੀਵਾੜਾ ਦੇ ਚੇਅਰਪਰਸਨ ਸਰਬਜੀਤ ਕੌਰ ਗਿੱਲ, ਐਡਵਾਈਜ਼ਰ ਸੁਸ਼ਮਾ ਰਾਣੀ ਔਰ ਸੁਪੀਰੀਅਰ ਸਕੂਲ ਦੇ ਮੈਮ ਭਜਨ ਕੌਰ ਜੀ, ਉਹ ਸ਼ਾਮਿਲ ਹੋਏ ਨੇ ਸਾਰੇ ਜਣੇ। ਤੇ ਉਸ ਤੋਂ ਇਲਾਵਾ ਮੇਰੀਆਂ ਸਾਰੀਆਂ ਭੈਣਾਂ, ਉਹ ਵੀ ਸ਼ਾਮਿਲ ਹੋਈਆਂ ਤੇ ਬੱਚੀਆਂ ਸ਼ਾਮਿਲ ਹੋਈਆਂ ਨੇ। Thank you.
ਮੈਂ ਪੰਜਾਬ ਇਸਤਰੀ ਸਭਾ ਬਲਾਕ ਮਾਛੀਵਾੜੇ ਦੀ ਚੇਅਰਪਰਸਨ ਬੋਲ ਰਹੀ ਹਾਂ। ਅਸੀਂ ਅੱਜ ਰਵੀ ਕਾਂਤਾ ਦੇ ਸੈਲੂਨ ਦੇ ਵਿੱਚ ਆਏ ਹਾਂ ਤੇ ਇੱਥੇ ਤੀਆਂ ਦਾ ਤਿਉਹਾਰ ਵੀ ਮਨਾਇਆ ਤੇ ਜਿਹੜੀਆਂ ਨਵੀਆਂ ਬੱਚੀਆਂ, ਉਹਨਾਂ ਨੂੰ ਪਤਾ ਲੱਗ ਗਏ ਵੀ ਕਿਵੇਂ ਤੀਆਂ ਮਨਾਉਂਦੇ ਨੇ ਸਾਉਣ ਦੇ ਮਹੀਨੇ। ਇਹਨਾਂ ਨੂੰ ਬੱਚਿਆਂ ਨੂੰ ਹੁਣ ਪਹਿਲੀ ਵਾਰ ਕਿਸੇ ਨੇ ਦੇਖਿਆ, ਕਿਸੇ ਨੇ ਦੂਜੀ ਵਾਰ ਦੇਖਿਆ, ਇਹਨਾਂ ਸਾਰੀਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਤੀਆਂ ਦਾ ਤਿਉਹਾਰ ਕਿਵੇਂ ਮਨਾਈਦਾ। ਤੇ ਪਹਿਲੇ ਜ਼ਮਾਨੇ ਦੇ ਵਿੱਚ ਬਹੁਤ ਵਧੀਆ ਮਨਾਉਂਦੇ ਸੀ, ਕੁੜੀਆਂ ਮਹੀਨਾ ਮਹੀਨਾ ਸਾਉਣ ਦੇ ਮਹੀਨੇ ਆਪਣੇ ਪੇਕੀ ਰਹਿੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਗਿੱਧੇ ਪਾਉਂਦੀਆਂ ਸੀ, ਇੱਕ ਮਹੀਨਾ ਪੂਰਾ ਆਪਣੇ ਪੇਕੀ ਲਾ ਕੇ ਜਾਂਦੀਆਂ ਸੀ। ਤੇ ਹੁਣ ਉਹ ਰਿਵਾਜ ਘਟਦੇ ਜਾਂਦੇ ਨੇ। ਹੁਣ ਬੱਚਿਆਂ ਨੂੰ ਅਸੀਂ ਦੁਬਾਰਾ ਉਹ ਸੱਭਿਆਚਾਰ, ਉਹ ਸਭ ਕੁਝ ਸਿਖਾਉਣਾ ਚਾਹੁੰਦੇ ਹਾਂ, ਜਿਹੜਾ ਸਾਡੇ ਹੁਣ ਸਮਾਜ ਭੁੱਲਦਾ ਜਾਂਦਾ। ਉਹ ਅਸੀਂ ਬੱਚਿਆਂ ਨੂੰ ਸਿਖਲਾਈ ਦੇ ਰਹੇ ਹਾਂ ਵੀ ਬੱਚਿਆਂ ਨੂੰ ਯਾਦ ਰਹੇ ਸਾਡਾ ਸੱਭਿਆਚਾਰ ਕੀ ਆ। ਬਾਕੀ ਮੈਂ ਗੱਲ ਕਰ ਰਹੀ ਹਾਂ ਰਵੀ ਦੇ ਸਲੂਨ ਦੀ। ਇਹ ਅਸੀਂ ਕਹਿੰਦੇ ਹਾਂ ਵੀ ਰਵੀ ਕਾਂਤਾ ਦਾ ਸਲੂਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਸਾਰੇ ਮਾਛੀਵਾੜੇ ਦੇ ਵਿੱਚ ਨੰਬਰ 1 ਰਹੇ। Thank you.
ਦੇਖੋ, ਅੱਜ ਜੋ ਇਸ ਸੈਲੂਨ ਦੇ ਵਿੱਚ, ਬਿਊਟੀਸ਼ੀਅਨ ਸੈਂਟਰ ਦੇ ਵਿੱਚ ਬੱਚੀਆਂ ਦੇ ਲਈ ਜੋ ਇੱਕ ਤੀਆਂ ਮਨਾਈਆਂ ਗਈਆਂ ਨੇ, ਸੋ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈਗਾ ਆ ਕਿ ਜੋ ਪੰਜਾਬ ਦਾ ਵਿਰਸਾ ਸੀਗਾ ਪੁਰਾਣਾ, ਉਸ ਨੂੰ ਸੰਭਾਲ ਕੇ ਰੱਖਿਆ ਇਹਨਾਂ ਨੇ। ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ ਪੰਜਾਬ ਦੇ ਵਿਰਸੇ ਨੂੰ ਵੀ ਇੱਕ ਜੋੜ ਕੇ ਰੱਖਿਆ ਹੋਇਆ ਆ, ਤਾਂ ਜੋ ਉਹ ਜਿਹੜੀਆਂ ਲੜਕੀਆਂ ਇਹਨਾਂ ਦੇ ਕੋਲ ਆ ਰਹੀਆਂ, ਉਹ ਆਪਣੇ ਸੱਭਿਆਚਾਰ ਦੇ ਨਾਲ ਵੀ ਜੁੜੀਆਂ ਰਹਿਣ। ਸੋ ਉਸ ਦੇ ਨਾਲ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਉਡਾਨ ਭਰਨ ਦੇ ਲਈ ਉਹਨਾਂ ਦੇ ਮਾਤਾ ਪਿਤਾ ਵੱਲੋਂ ਤੇ ਇਸ ਸੰਸਥਾ ਵੱਲੋਂ ਜਿਹੜੇ ਕੌਨਫੀਡੈਂਸ ਦੇ ਲਈ ਇਹ ਸੈਮੀਨਾਰ ਵੀ ਕੀਤੇ ਜਾ ਰਹੇ ਹੈਗੇ ਆ, ਉਹ ਵੀ ਕਾਬਲੇ ਤਾਰੀਫ ਨੇ, ਤਾਂ ਜੋ ਉਹ ਮੋਟੀਵੇਟ ਹੋ ਕੇ ਰਾਹ ਦਰ ਰਾਹ ਆਪਣੇ ਅੱਗੇ ਲੰਮੀਆਂ ਮੰਜ਼ਿਲਾਂ ਹਾਸਲ ਕਰ ਸਕਣ। ਧੰਨਵਾਦ।